ਦੋਸਤ ਹੋਵੇ ਤਾਂ ਇਹੋ ਜਿਹਾ। ਵਿਆਹ ਵਾਲੇ ਮੁੰਡੇ ਦਾ ਦੋਸਤ ਲੁਕੋ ਕੇ ਸੌਂ ਗਿਆ ਤੇ ਸਾਲੀ ਸਾਰੀ ਰਾਤ ਲੱਭਦੀ ਰਹੀ। ਦੋਸਤੋ, ਅਕਸਰ ਹੀ ਦੋਸਤ ਕਈ ਵਾਰ ਬਹੁਤ ਕੰਮ ਆ ਜਾਂਦੇ ਨੇ, ਜਿਵੇਂ ਕਿ ਇਸ ਵਿਆਹ ਵਾਲੇ ਮੁੰਡੇ ਦਾ ਦੋਸਤ ਇਸ ਦੇ ਕੰਮ ਆਇਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਆਪਣੀ ਸ਼ੇਰਵਾਨੀ ਦੇ ਵਿੱਚੋਂ ਜੁੱਤੀ ਕੱਢਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਵਿਆਹ ਵਾਲੇ ਮੁੰਡੇ ਦਾ ਦੋਸਤ ਏ ਅਤੇ ਸਾਲੀ ਦੇ ਨਵੇਂ ਜੀਜੇ ਦੀ ਜੁੱਤੀ ਚੱਕਣ ਤੋਂ ਪਹਿਲਾਂ ਹੀ ਇਹ ਮੁੰਡਾ ਆਪਣੇ ਦੋਸਤ ਦੀ ਜੁੱਤੀ ਚੱਕ ਕੇ ਸ਼ੇਰਵਾਨੀ ਵਿੱਚ ਲੁਕੋ ਲੈਂਦਾ ਹੈ ਅਤੇ ਆ ਕੇ ਇੱਕ ਪਾਸੇ ਸੌਂ ਜਾਂਦਾ ਏ। ਮੁੰਡੇ ਦੀ ਸਾਲੀ ਸਾਰੀ ਰਾਤ ਹੀ ਜੁੱਤੀ ਲੱਭਦੀ ਰਹਿੰਦੀ ਏ ਕਿ ਨਵੇਂ ਜੀਜੇ ਦੀ ਜੁੱਤੀ ਲੁਕੋ ਕੇ ਪੈਸੇ ਲਵਾਂਗੇ, ਪਰ ਉਸ ਨੂੰ ਜੁੱਤੀ ਲੱਭਦੀ ਹੀ ਨਹੀਂ। ਉਹ ਆਪਣੇ ਰਿਸ਼ਤੇਦਾਰਾਂ ਤੇ ਸਹੇਲੀਆਂ ਨੂੰ ਵੀ ਕਹਿੰਦੀ ਏ ਕਿ ਜੀਜੇ ਨੇ ਜੁੱਤੀ ਕਿੱਥੇ ਰੱਖੀ ਏ, ਲੱਭ ਕੇ ਲਿਆਓ, ਪਰ ਕਿਸੇ ਨੂੰ ਵੀ ਜੁੱਤੀ ਨਹੀਂ ਲੱਭਦੀ। ਫਿਰ ਜਦੋਂ ਸਾਰੇ shagun ਹੋ ਜਾਂਦੇ ਨੇ ਅਤੇ ਮੁੰਡਾ ਆ ਕੇ ਆਪਣੇ ਦੋਸਤ ਨੂੰ ਕਹਿੰਦਾ ਏ ਕਿ ਕੱਢ ਜੁੱਤੀ, ਪੈਰਾਂ ਵਿੱਚ ਪਾਈਏ, ਤਾਂ ਮੁੰਡਾ ਉੱਠ ਕੇ ਆਪਣੀ ਸ਼ੇਰਵਾਨੀ ਵਿੱਚੋਂ ਜੁੱਤੀ ਕੱਢਦਾ ਏ ਤੇ ਮੁੰਡੇ ਨੂੰ ਦੇ ਦਿੰਦਾ ਏ। ਉਸ ਦੀ ਸਾਲੀ ਵੀ ਦੇਖ ਕੇ ਹੈਰਾਨ ਰਹਿ ਜਾਂਦੀ ਏ ਕਿ ਆਪਾਂ ਨੇ ਤਾਂ ਸੋਚਿਆ ਹੀ ਨਹੀਂ ਸੀ ਕਿ ਇਹ ਜੁੱਤੀ ਇਸ ਤਰ੍ਹਾਂ ਲੁਕੋ ਲੈਣਗੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।